ਸਟਾਰਟ। ਇਸੇ ਸਾਲ 6 ਅਗਸਤ ਨੂੰ ਗੁਆਂਢੀ ਦੇਸ਼ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਵਾਜਿਦ ਆਪਣੇ ਦੇਸ਼ ਵਿੱਚ ਉੱਠੇ ਵੱਡੇ ਲੋਕ ਵਿਦਰੋਹ ਤੋਂ ਬਾਅਦ ਭਾਰਤ ਆ ਗਈ ਸੀ। ਡੰਡੀ। ਉਸ ਪਿੱਛੋਂ ਦੇਸ਼ ਦੀ ਵਿਗੜਦੀ ਸਥਿਤੀ ਨੂੰ ਸੰਭਾਲਣ ਲਈ 8 ਅਗਸਤ ਨੂੰ ਨੋਬਲ ਪੁਰਸਕਾਰ ਜੇਤੂ ਮੁਹੰਮਦ ਯੂਨੁਸ ਨੂੰ ਬਣਾਈ ਗਈ ਅਸਥਾਈ ਸਰਕਾਰ ਦਾ ਮੁੱਖ ਸਲਾਹਕਾਰ ਬਣਾਇਆ ਗਿਆ ਸੀ। ਡੰਡੀ। ਪਿਛਲੇ 5 ਮਹੀਨਿਆਂ ਵਿੱਚ ਇਹ ਅਸਥਾਈ ਸਰਕਾਰ ਗੜਬੜ ਗ੍ਰਸਤ ਬੰਗਲਾਦੇਸ਼ ਨੂੰ ਸੰਭਾਲ ਸਕਣ ਵਿੱਚ ਅਸਮਰੱਥ ਰਹੀ ਹੈ। ਡੰਡੀ। ਇਸ ਦਾ ਇੱਕ ਕਾਰਨ ਉੱਥੇ ਇੱਕ ਵਾਰ ਫਿਰ ਮੁਸਲਿਮ ਫਿਰਕਾਪ੍ਰਸਤਾਂ ਦਾ ਉਭਾਰ ਹੋਣਾ ਹੈ। ਡੰਡੀ। ਬੰਗਲਾਦੇਸ਼ ਵਿੱਚ ਅਵਾਮੀ ਲੀਗ ਦੀ ਲੰਮੇ ਸਮੇਂ ਤੱਕ ਵਿਰੋਧੀ ਰਹੀ ਪਾਰਟੀ ਬੰਗਲਾਦੇਸ਼ ਨੈਸ਼ਨਲਿਸਟ ਪਾਰਟੀ, ਜਿਸ ਦੀ ਅਗਵਾਈ ਖਾਲਿਦਾ ਜ਼ਿਆ ਕਰ ਰਹੀ ਹੈ, ਦਾ ਵੀ ਇਹਨਾਂ ਫਿਰਕੂ ਅਨਸਰਾਂ ਵੱਲ ਝੁਕਾਅ ਰਿਹਾ ਹੈ। ਡੰਡੀ। ਇਹ ਪਾਰਟੀ ਬੰਗਲਾਦੇਸ਼ ਨੂੰ ਇਸਲਾਮਿਕ ਰਾਜ ਐਲਾਨਣਾ ਚਾਹੁੰਦੀ ਹੈ ਅਤੇ ਲਗਾਤਾਰ ਅਵਾਮੀ ਲੀਗ ਦੇ ਵਰਕਰਾਂ ਅਤੇ ਉਸ ਦੀ ਸਰਕਾਰ ਨਾਲ ਸੜਕਾਂ ਬਾਜ਼ਾਰਾਂ ਵਿੱਚ ਉਲਝਦੀ ਰਹੀ ਹੈ। ਡੰਡੀ। ਸ਼ੇਖ ਹਸੀਨਾ ਨੇ ਇਹਨਾਂ ਅਨਸਰਾਂ ਵੱਲ ਹਮੇਸ਼ਾ ਸਖਤੀ ਵਾਲਾ ਵਤੀਰਾ ਧਾਰਨ ਕਰੀ ਰੱਖਿਆ ਸੀ। ਡੰਡੀ। ਇਹਨਾਂ ਵਿੱਚੋਂ ਬਹੁਤਿਆਂ ਨੂੰ ਸਜ਼ਾਵਾਂ ਦਿਵਾ ਕੇ ਜੇਲ੍ਹਾਂ ਵਿੱਚ ਬੰਦ ਵੀ ਰੱਖਿਆ ਗਿਆ ਸੀ। ਡੰਡੀ। ਇਸੇ ਹੀ ਤਰ੍ਹਾਂ ਖਾਲਿਦਾ ਜ਼ਿਆ ਪ੍ਰਤੀ ਵੀ ਉਸ ਦਾ ਵਤੀਰਾ ਬੜਾ ਸਖਤ ਰਿਹਾ ਹੈ। ਡੰਡੀ। ਸ਼ੇਖ ਹਸੀਨਾ ਨੇ ਆਪਣੇ ਦੇਸ਼ ਵਿੱਚ ਹੁੰਦੀਆਂ ਰਹੀਆਂ ਇਸਲਾਮੀ ਅੱਤਵਾਦੀ ਸਰਗਰਮੀਆਂ ਪ੍ਰਤੀ ਵੀ ਬੜਾ ਸਖਤ ਰੁਖ ਅਪਣਾਇਆ ਸੀ। ਡੰਡੀ। ਇਹ ਸੰਗਠਨ ਉੱਥੇ ਵੱਡੀ ਗਿਣਤੀ ਵਿੱਚ ਵਸੇ ਹਿੰਦੂਆਂ ਦਾ ਵੀ ਸਫਾਇਆ ਕਰਨ ਲਈ ਕਾਹਲੇ ਰਹੇ ਹਨ ਅਤੇ ਉਹਨਾਂ ਵਿਰੁੱਧ ਸਮੇਂ-ਸਮੇਂ ਹਿੰਸਕ ਕਾਰਵਾਈਆਂ ਨੂੰ ਵੀ ਅੰਜਾਮ ਦਿੰਦੇ ਰਹੇ ਹਨ। ਡੰਡੀ। ਸ਼ੇਖ ਹਸੀਨਾ ਵਾਜਿਦ ਨੇ ਆਪਣੇ ਸ਼ਾਸਨਕਾਲ ਦੌਰਾਨ ਦੇਸ਼ ਦੀਆਂ ਘੱਟ ਗਿਣਤੀਆਂ ਦੀ ਰੱਖਿਆ ਕਰਨ ਲਈ ਵੀ ਸਖ਼ਤ ਨੀਤੀ ਅਪਣਾ ਰੱਖੀ ਸੀ। ਡੰਡੀ। ਉਸ ਨੇ ਬੰਗਲਾਦੇਸ਼ ਨੂੰ ਇਸਲਾਮਿਕ ਦੇਸ਼ ਐਲਾਨਣ ਦੀਆਂ ਕੋਸ਼ਿਸ਼ਾਂ ਦਾ ਸਖ਼ਤ ਵਿਰੋਧ ਕੀਤਾ ਸੀ। ਡੰਡੀ। ਉਸ ਨੇ 16 ਸਾਲ ਤੱਕ ਇਸ ਦੇਸ਼ ਦਾ ਪ੍ਰਸ਼ਾਸਨ ਸੰਭਾਲੀ ਰੱਖਿਆ, ਜਿਸ ਦੌਰਾਨ ਉਸ ਉੱਤੇ ਆਪਣੇ ਵਿਰੋਧੀਆਂ ਖ਼ਿਲਾਫ਼ ਸਖ਼ਤੀ ਵਰਤਣ ਦਾ ਦੋਸ਼ ਵੀ ਲੱਗਦਾ ਰਿਹਾ। ਡੰਡੀ। ਇਸ ਸਮੇਂ ਦੌਰਾਨ ਉਸ ਨੇ ਆਪਣੀਆਂ ਸੁਚੱਜੀਆਂ ਨੀਤੀਆਂ ਨਾਲ ਦੇਸ਼ ਦੀ ਡੋਲਦੀ ਆਰਥਿਕਤਾ ਨੂੰ ਵੀ ਮਜ਼ਬੂਤ ਕਰਨ ਦੇ ਅਨੇਕਾਂ ਯਤਨ ਕੀਤੇ, ਜਿਨ੍ਹਾਂ ਵਿੱਚ ਉਹ ਵੱਡੀ ਹੱਦ ਤੱਕ ਸਫਲ ਵੀ ਰਹੀ। ਡੰਡੀ। 1971 ਵਿੱਚ ਉਸ ਸਮੇਂ ਦੇ ਪੂਰਬੀ ਪਾਕਿਸਤਾਨ ਵਿੱਚ ਬੰਗਲਾਦੇਸ਼ ਦੀ ਆਜ਼ਾਦੀ ਲਈ ਹੋਏ ਸਖ਼ਤ ਸੰਘਰਸ਼ ਦੇ ਮੁੱਖ ਆਗੂ ਸ਼ੇਖ ਮੁਜੀਬ ਉਰ ਰਹਿਮਾਨ ਸਨ। ਉਹਨਾਂ ਨੇ ਭਾਰਤ ਦੀ ਮਦਦ ਨਾਲ ਪਾਕਿਸਤਾਨ ਤੋਂ ਨਿਜਾਤ ਪਾਈ ਸੀ ਅਤੇ ਨਵਾਂ ਬੰਗਲਾਦੇਸ਼ ਹੋਂਦ ਵਿੱਚ ਆਇਆ ਸੀ। ਡੰਡੀ। ਉਸ ਸਮੇਂ ਪਾਕਿਸਤਾਨ ਦੀ ਫ਼ੌਜ ਵੱਲੋਂ ਉਸ ਸਮੇਂ ਦੇ ਪੂਰਬੀ ਪਾਕਿਸਤਾਨ, ਹੁਣ ਦੇ ਬੰਗਲਾਦੇਸ਼ ਵਿੱਚ ਸ਼ੇਖ ਮੁਜੀਬ ਉਰ ਰਹਿਮਾਨ ਦੇ ਹਮਾਇਤੀ ਲੱਖਾਂ ਹੀ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ। ਡੰਡੀ। ਉਦੋਂ ਇੱਕ ਤਰ੍ਹਾਂ ਨਾਲ ਪੂਰਬੀ ਪਾਕਿਸਤਾਨ ਨੂੰ ਤਬਾਹੀ ਦੇ ਕੰਢੇ ਲਿਆ ਖੜ੍ਹਾ ਕੀਤਾ ਸੀ। ਡੰਡੀ। ਬੰਗਲਾਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਭਾਰਤ ਨੇ ਹਰ ਪੱਖੋਂ